ਮੇਰੀ ਇੱਕ ਫਿਲਮ ਸੀ ਜਿਹਦਾ ਜ਼ਿਕਰ ਹੁਣੇ ਕੀਤਾ ਇਹਨਾਂ ਨੇ, ਹਵਾਏਂ। ਉਹ ਬੰਬੇ 'ਚ ਲੱਗਣ ਲੱਗੀ ਤਾਂ ਇੱਕ ਕੇਸ ਹੋ ਗਿਆ ਸੀ ਮੇਰੇ ਤੇ। ਆਂਹਦੇ ਜੀ ਇਹਨਾਂ ਨੇ ਇੰਦਰਾ ਗਾਂਧੀ ਨੂੰ ਇੱਕ ਅਜੀਬ ਜਿਹਾ ਖਰਾਬ ਲਾਈਟ 'ਚ ਵਿਖਾਇਆ ਹੈ। ਤਾਂ ਮੈਂ ਜੱਜ ਮੂਹਰੇ ਜਾ ਕੇ ਇੱਕੋ ਗੱਲ ਪੁੱਛੀ ਸੀ ਕਿ ਇਹਨਾਂ ਨੂੰ ਪੁੱਛੋ, ਇੱਕ ਕਾਂਗਰਸ ਦੇ ਮਹਾਰਾਸ਼ਟਰਾ ਯੂਥ ਕਾਂਗਰਸ ਦਾ ਵੱਡਾ ਅਹੁਦੇਦਾਰ ਸੀ, ਮੈਂ ਕਿਹਾ ਇਹਨੂੰ ਪੁੱਛੋ ਜੇ ਫਿਲਮ ਦੇਖੀ ਹੈ, ਪੁੱਛੋ ਮੈਂ ਕਿਹਾ ਇਹਦੇ ਕੋਲੋਂ। ਤੇ ਜੱਜ ਸਾਹਿਬ ਨੇ ਪੁੱਛ ਲਿਆ, ਆਂਹਦੇ ਦੱਸ ਵੀ ਵੇਖੀ ਹੈ? ਆਂਹਦਾ ਨਹੀਂ, ਕਿਉਂਕਿ ਫਿਲਮ ਤਾਂ ਰਿਲੀਜ਼ ਹੀ ਨਹੀਂ ਹੋਈ ਸੀ। ਤੇ ਮੈਂ ਕਿਹਾ ਫਿਰ ਦੱਸ, ਬੁਰੀ ਵਿਖਾਇਆ ਹੈ ਜਾਂ ਚੰਗੀ ਵਿਖਾਇਆ ਹੈ? ਤੈਨੂੰ ਕਿਵੇਂ ਪਤਾ ਲੱਗ ਗਿਆ? ਮੈਂ ਦੱਸਦਾ ਕਿਵੇਂ ਪਤਾ ਲੱਗ ਗਿਆ ਸੀ, ਕਿਉਂਕਿ ਉਹ ਚੋਰ ਦੀ ਦਾੜ੍ਹੀ 'ਚ ਤਿਨਕਾ। ਜਦੋਂ ਗੱਲ 84 ਦੀ ਹੋਊਗੀ ਤਾਂ ਇਹਨਾਂ ਦੇ ਜ਼ੁਲਮਾਂ ਦੀ ਵੀ ਹੋਊਗੀ। ਉਸੇ ਤਰ੍ਹਾਂ ਨਾਲ ਜਿਹੜੇ ਬੇਅਦਬੀਆਂ ਕਰਾਉਂਦੇ ਨੇ, ਉਹਨਾਂ ਦੀ ਚੋਰ ਦੀ ਦਾੜ੍ਹੀ 'ਚ ਵੀ ਤਿਨਕਾ ਹੈ ਕਿ ਜੇ ਬਣ ਗਿਆ ਤਾਂ ਫੇਰ ਉਹ ਜਿਹੜਾ ਇਹ ਘਿਰਣਿਤ ਅਪਰਾਧ ਕਰਦੇ ਨੇ, ਜਿਹੜਾ ਇਨਸਾਨੀਅਤ ਤੋਂ ਗਿਰ ਕੇ ਕਰਮ ਕਰਦੇ ਨੇ, ਉਹ ਕਿਵੇਂ ਕਰ ਪਾਉਣਗੇ? ਆਹ ਮਸਲਾ ਹੈ। ਪਰ ਕੀ ਇਹ ਲੋਕ ਇਹ ਕਰੀ ਜਾਣਗੇ ਤੇ ਆਪਾਂ ਬੋਲਾਂਗੇ ਨਹੀਂ? ਆਪਾਂ ਆਪਦੀ ਗੱਲ ਨਹੀਂ ਰੱਖਾਂਗੇ ਤੇ ਆਪਾਂ ਉਵੇਂ ਹੀ ਉਹਨਾਂ ਲੋਕਾਂ ਵੱਲ ਵੇਖਾਂਗੇ ਜੋ ਗੁਰੂ ਦਾ ਨਾਂ ਤਾਂ ਲੈਣਗੇ, ਇਹ ਵੀ ਕਹਿਣਗੇ ਕਿ ਪੰਜਾਬ ਗੁਰੂਆਂ ਦੇ ਨਾਂ ਤੇ ਹੈ, ਲੇਕਿਨ ਗੁਰੂ ਲਈ ਚਾਰ ਕਦਮ ਤੁਰ ਕੇ ਨਹੀਂ ਆਉਣਗੇ।